ਟਰੋਲਿੰਗ ਬਹੁਤ ਹੁੰਦੀ ਹੈ ਵੀ ਇਹਨਾਂ ਨੂੰ ਕਿਸ ਉਮਰੇ ਕੀ ਦਿਖਦਾ, ਉਹ ਦਿਖਦਾ।
ਇਨ ਕੇਸ ਉਹ ਕਿਸੇ ਨੂੰ ਅਡਾਪਟ ਵੀ ਕਰ ਲੈਣ ਸਿੱਧੂ ਮੂਸੇਵਾਲੇ ਦੇ ਫਾਦਰ ਮਦਰ, ਕੀ ਗਰੰਟੀ ਹੈ ਕਿ ਉਹਨਾਂ ਦੇ ਨਾਲ ਹੀ ਰਹੂ? ਬੀਇੰਗ ਅ ਫੀਮੇਲ, ਉਹ ਚਲੋ ਪ੍ਰੈਗਨੈਂਟ ਵੀ ਹੋਣਗੇ ਸਿੱਧੂ ਦੇ ਮਾਂ ਚਰਨ ਕੌਰ ਨਾ, ਤਾਂ ਫਿਰ ਉਹ ਪ੍ਰੈਗਨੈਂਸੀ ਤੇ ਵੀ ਇਫੈਕਟ ਪੈਂਦਾ ਜਦੋਂ ਇੱਦਾਂ ਦੀਆਂ ਚੀਜ਼ਾਂ ਨੈਗੇਟਿਵ ਹੋ ਕੇ ਉਹਨਾਂ ਤੱਕ ਪਹੁੰਚਦੀਆਂ ਨੇਗੀਆਂ। ਆਰੀ ਨੂੰ ਇੱਕ ਪਾਸੇ ਦੰਦੇ ਲੋਕਾਂ ਦੇ ਤਾਂ ਦੋਨੇ ਪਾਸੇ ਹੁੰਦੇ ਨੇ, ਉਹ ਤਾਂ ਹੁੰਦਾ ਹੀ ਹੁੰਦਾ। PCOD ਦੀ ਪ੍ਰੋਬਲਮਸ ਕਰਕੇ ਫੀਮੇਲਸ ਨਹੀਂ ਬੱਚਾ ਪੈਦਾ ਕਰ ਸਕਦੀ ਹੈ, ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ। 40 ਸਾਲ ਦੀ ਤਕਰੀਬਨ ਫੀਮੇਲ ਦੀ ਉਮਰ ਹੁੰਦੀ ਹੈ ਜਿਹ 'ਚ ਪੀਰੀਅਡਸ ਚੱਲਦੇ ਨੇ। ਜਦੋਂ ਪੀਰੀਅਡਸ ਮੈਨੋਪੌਜ਼ ਸ਼ੁਰੂ ਹੋ ਜਾਂਦੇ ਨੇ ਤਾਂ ਬੱਚਾ ਪੈਦਾ ਕਰਨ ਦੀ ਕੈਪੈਸਿਟੀ ਡਾਊਨ ਹੋ ਜਾਂਦੀ ਹੈ। ਹੁਣ ਦੇ ਟਾਈਮ ਦੀ ਜੇ ਸਾਲ ਦੀ ਅਸੀਂ ਗੱਲ ਕਰੀਏ ਤਾਂ ਇੱਕ ਸਾਲ ਦੇ ਵਿੱਚ ਤਕਰੀਬਨ 2-2.5 ਲੱਖ IVF technology ਦਾ ਇਸਤੇਮਾਲ ਕਰ ਰਹੇ ਨੇ, ਬੱਚਾ ਪੈਦਾ ਕਰ ਰਹੇ ਨੇ।
ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਰਿਹਾ, ਆਪਣੀ ਪੰਜਾਬੀ ਇੰਡਸਟਰੀ ਨਾਲ ਵੀ ਸੰਬੰਧਿਤ ਆ।
ਹਾਂ।
ਤੁਸੀਂ ਸੁਣੀ ਹੋਣੀ ਆ ਖਬਰ ਕਿ ਸਿੱਧੂ ਤੇ ਸਿੱਧੂ ਦੇ ਮਾਤਾ ਪਿਤਾ ਨਵਾਂ ਬੱਚੇ ਦੇ ਜਨਮ ਦਾ, ਤੇ ਉਹ ਕੀ ਸਿਸਟਮ ਆ, ਉਹ ਕੀ ਮਤਲਬ ਮੈਡੀਕਲ ਲਾਈਨ ਇਹ ਕਿਹੜੇ ਪਾਸੇ ਨੂੰ ਜਾ ਰਹੀ ਹੈ ਕਿ ਤੁਸੀਂ ਕਿਸੇ ਦਾ ਵੀ ਮਤਲਬ ਮਸ਼ੀਨੀ ਬੱਚਾ ਜਾਂ ਫਿਰ ਆਪਾਂ ਕਹਿ ਦਈਏ, ਮੈਨੂੰ ਇਹ ਖੁਦ ਹਜੇ ਪੂਰਾ ਕਨਸੈਪਟ ਕਲੀਅਰ ਨਹੀਂ, ਇਹ ਕੀ ਚੀਜ਼ ਹੈ?
ਹਾਂ।
ਇਹ?
ਇਹ IVF treatment ਹੈ, ਇੰਟਰਾਵਰਟੀ ਫਰਟੀਲਾਈਜੇਸ਼ਨ ਜਿਹਨੂੰ ਕਹਿੰਦੇ ਨੇ।
ਜੀ,
ਜਿਵੇਂ ਕਿ ਜਿੱਦਾਂ ਹੁਣ ਜਿਹੜੀ 40 ਸਾਲ ਦੀ ਤਕਰੀਬਨ ਫੀਮੇਲ ਦੀ ਉਮਰ ਹੁੰਦੀ ਹੈ ਜਿਹ 'ਚ ਪੀਰੀਅਡਸ ਚੱਲਦੇ ਨੇ। ਜਦੋਂ ਪੀਰੀਅਡਸ ਮੈਨੋਪੌਜ਼ ਸ਼ੁਰੂ ਹੋ ਜਾਂਦੇ ਨੇ ਤਾਂ ਬੱਚਾ ਪੈਦਾ ਕਰਨ ਦੀ ਕੈਪੈਸਿਟੀ ਡਾਊਨ ਹੋ ਜਾਂਦੀ ਹੈ ਫੀਮੇਲ ਦੇ ਵਿੱਚ। ਤੇ ਹੁਣ ਬਹੁਤ ਸਾਰੀਆਂ ਉਮਰਾਂ, ਹੁਣ ਮੈਂ ਕਹਿ ਰਹੀ ਹਾਂ ਸਿੱਧੂ ਮੂਸੇਵਾਲਾ ਦੇ ਫਾਦਰ ਮਦਰ ਨੇ ਕੀਤਾ ਤਾਂ ਠੀਕ ਹੈ, ਉਹਨਾਂ ਦਾ ਡਿਸੀਜਨ ਬਹੁਤ ਸਹੀ ਸੀਗਾ।
ਓਕੇ,
ਤਾਂ ਬਹੁਤ ਸਾਰੇ ਆਰਟਿਸਟ ਲੈਂਦੇ ਨੇ, ਜਿਵੇਂ ਪ੍ਰਿਯੰਕਾ ਚੋਪੜਾ ਨੇ, ਸੁਸ਼ਮਿਤਾ ਸੈਨ ਨੇ, ਬਹੁਤ ਸਾਰੀਆਂ ਬਾਲੀਵੁੱਡ ਇੰਡਸਟਰੀ ਦੀਆਂ ਦਾ ਕਾਰਨ, ਕਿਉਂਕਿ ਉਮਰ ਜ਼ਿਆਦਾ ਹੋ ਜਾਂਦੀ ਹੈ ਕਰੀਅਰ ਬਣਾਉਂਦੇ ਬਣਾਉਂਦੇ, ਹੁਣ ਫੈਮਿਲੀ ਲਈ ਸੈਟਅਪ ਕਰਨਾ ਟਾਈਮ ਔਖਾ ਹੋ ਜਾਂਦਾ। 40 40 45 45 ਸਾਲ ਦੀ ਉਮਰ ਦੇ ਵਿੱਚ ਲੋਕ ਬੇਬੀ ਕਨਸੀਵ ਕਰਦੇ ਨੇਗੇ।
ਬਿਲਕੁਲ,
ਇਹ ਹੁੰਦਾ, ਇਹ ਟੈਕਨੋਲੋਜੀ ਕੀ ਹੈਗੀ ਹੈ ਕਿ ਜਿੱਦਾਂ ਭਰੂਣ ਜਿਹੜਾ ਹੁੰਦਾ ਔਰਤ ਦੇ ਅੰਦਰੋਂ ਕੱਢ ਕੇ, ਉਹਦੀ ਦੇ ਵਿੱਚੋਂ ਕੱਢ ਕੇ ਅੱਗੋਂ, ਤਾਂ ਉਹਨੂੰ ਫਿਰ ਅੱਗੇ ਜਿਹੜਾ ਮੇਲ ਹੁੰਦਾ ਉਹਦੇ ਜੋ ਸਪਰਮਸ ਨੇ ਉਹਦੇ ਨਾਲ ਮਿਲਾਇਆ ਜਾਂਦਾ। ਇਹ ਟੈਕਨੋਲੋਜੀ ਦੇ 5 ਸਟੇਜਸ ਦੇ ਵਿੱਚੋਂ ਇਹ ਟੈਕਨੋਲੋਜੀ ਜਾਂਦੀ ਹੈ ਤੇ ਫਿਰ ਉਹਨੂੰ ਮਸ਼ੀਨ ਦੇ ਵਿੱਚ ਪਾ ਕੇ ਇੱਕ ਅੰਡੇ ਨੂੰ ਇੱਕ ਪਕਾਇਆ ਜਾਂਦਾ ਪ੍ਰੋਪਰ ਤਰੀਕੇ।
ਓਕੇ, ਮਸ਼ੀਨੀ ਰੂਪ ਦੇ ਵਿੱਚ,
ਹਾਂ, ਫਿਰ ਉਸ ਤੋਂ ਬਾਅਦ ਜਿਹੜਾ ਉਸਨੂੰ ਅੰਦਰ ਜਿਹੜਾ ਰੱਖਿਆ ਜਾਂਦਾ ਤਾਂ ਕਿ ਬੇਬੀ ਜਿਹੜਾ ਵੀ ਬਣਨਾ ਸ਼ੁਰੂ ਹੋ ਜਾਏ ਇੱਕ ਵਾਰ ਪਕਾ ਕੇ ਪ੍ਰੋਪਰ, ਕਿਉਂਕਿ ਨਹੀਂ ਕਨਸੀਵ ਹੋ ਪਾਉਂਦਾ ਨਾ। ਤਾਂ ਬਹੁਤ ਲੋਕ ਲੈ ਰਹੇ ਨੇ। ਤਾਂ ਮੈਂ ਤੁਹਾਨੂੰ ਦੱਸਾਂ ਵੀ ਹੁਣ ਦੇ ਟਾਈਮ ਦੀ ਜੇ ਸਾਲ ਦੀ ਅਸੀਂ ਗੱਲ ਕਰੀਏ ਤਾਂ ਇੱਕ ਸਾਲ ਦੇ ਵਿੱਚ ਤਕਰੀਬਨ 2-2.5 ਲੱਖ IVF technology ਦਾ ਇਸਤੇਮਾਲ ਕਰ ਰਹੇ ਨੇ, ਬੱਚਾ ਪੈਦਾ ਕਰ ਰਹੇ ਨੇ। ਕਿਉਂਕਿ ਸਾਡੇ ਹੁਣ ਉਹੀ ਖਾਣ ਪੀਣ ਨਹੀਂ ਸਹੀ ਹੈਗਾ, ਬਹੁਤ ਸਾਰੀ ਚੀਜ਼ਾਂ ਇਹਦੇ, ਕਦੇ ਤਾਂ PCOD ਦੀ ਪ੍ਰੋਬਲਮਸ ਕਰਕੇ ਫੀਮੇਲਸ ਨਹੀਂ ਬੱਚਾ ਪੈਦਾ ਕਰ ਸਕਦੀ ਹੈ, ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ, ਜਾਂ ਕਿਸੇ ਮੇਲ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਾਂ ਕਿਸੇ ਦਾ ਕੋਈ ਬਾਂਝਪਣ ਹੁੰਦਾ, ਜਾਂ ਕਿਸੇ ਨੇ ਵਿਆਹ ਨਹੀਂ ਕਰਾਉਣਾ ਹੁੰਦਾ, ਵੈਸੇ ਹੀ ਬੱਚਾ ਅਡੋਪਟ ਕਰ ਲੈਣਾ, ਤਾਂ ਉਹ ਲੋਕ ਇਹ ਚੀਜ਼ ਦਾ ਸਹਾਰਾ ਲੈਂਦੇ ਨੇ।
ਬਿਲਕੁਲ।
ਹਾਂ, ਇਹ ਚੀਜ਼ਾਂ ਠੀਕ ਨੇਗੀਆਂ, ਜਿਨ੍ਹਾਂ ਨੂੰ ਲੋੜ ਆ, ਜਿਹੜੇ ਲੋੜਵੰਦ ਨੇ, ਉਹ ਚੀਜ਼ ਇਹ ਕਰਦੇ ਨੇ। ਤਾਂ ਮੋਸਟਲੀ ਜਿਵੇਂ ਇਹਦੀ ਉਮਰ 49 ਜਾਂ 50 ਦੀ ਹੁੰਦੀ ਆ ਸਾਡੇ ਇੰਡੀਆ ਦੇ ਵਿੱਚ। ਵੈਸੇ ਖਾਸ ਤੌਰ ਤੇ ਮੈਂ ਦੱਸਦਾ ਕਿ ਇਹ ਬੈਨ ਆ ਕਿ 50 ਸਾਲ ਤੋਂ ਵੱਧ ਦੀ ਉਮਰ ਦਾ ਜੇ ਕੋਈ ਇਹ ਕਰਦਾ ਤਾਂ ਉਹਦੇ ਤੇ ਫਿਰ ਅਪਰਾਧਿਕ ਸਜ਼ਾ ਉਹਦੀ ਬਣਦੀ ਹੈ, ਪਲੱਸ ਜੁਰਮਾਨਾ ਵੀ ਉਹਦਾ ਲੱਗਦਾ।
ਓਕੇ, ਤਾਂ ਇਹਦਾ ਸਿਸਟਮ ਇਹ ਹੈ ਕਿ ਇਹ ਬਸ ਇੱਕ ਹੈਲਪਿੰਗ ਪੁਆਇੰਟ ਆ ਵੀ ਜੇ ਤੁਸੀਂ ਆਪਣਾ ਵੰਸ਼ ਅੱਗੇ ਵਧਾਉਂਦੇ ਹੋ ਜਾਂ ਤੁਸੀਂ ਬਿਜ਼ੀ ਹੋ, ਜਿਵੇਂ ਹੁਣ ਮੂਸੇਵਾਲੇ ਦੇ ਮਾਤਾ ਪਿਤਾ ਨੇ ਕੀਤਾ, ਉਹਨਾਂ ਦੀ ਮਜਬੂਰੀ ਆ, ਉਹਨਾਂ ਦੀ ਤਾਂ ਮਜਬੂਰੀ ਹੈ, ਉਹਨਾਂ ਦਾ ਐਡਾ ਕਾਰੋਬਾਰ, ਇੰਨਾ ਕੰਮਕਾਰ, ਐਡੇ ਮਤਲਬ ਸਾਰਾ ਹੀ ਦੇਖਣਾ ਪੈਂਦਾ ਨਾ।
ਮਜਬੂਰੀ ਬਣ ਗਈ ਕਿਉਂਕਿ ਪਿੱਛੇ ਹੈ ਨਹੀਂ ਸੀ।
ਪਰ ਜਿੱਥੇ ਲੋਕ ਹੁਣ ਆਪਾਂ ਥੋੜ੍ਹਾ ਸੋਸ਼ਲ ਮੀਡੀਆ ਵੱਲ ਵੜਦੇ ਆ ਇਸੇ ਟੌਪਿਕ ਨੂੰ ਲੈ ਕੇ, ਲੋਕ ਬਹੁਤ ਜ਼ਿਆਦਾ ਟਰੋਲ ਕਰਦੇ ਨੇ। ਕਿਤੋਂ ਲੋਕਾਂ ਨੇ ਵੈਸੇ ਬਹੁਤ ਸਪੋਰਟ ਵੀ ਕੀਤੀ ਵੀ ਹਾਂਜੀ ਵਧੀਆ ਇਹਨਾਂ ਦਾ ਸਿਸਟਮ, ਕਿਤੇ ਨਾ ਕਿਤੇ ਜੇ ਆਪਾਂ ਚਾਰ ਬੰਦਿਆਂ 'ਚ ਬਹਿੰਦੇ ਹਾਂ ਜਾਂ ਉਹ ਟਰੋਲਿੰਗ ਬਹੁਤ ਹੁੰਦੀ ਹੈ ਵੀ ਇਹਨਾਂ ਨੂੰ ਕਿਸ ਉਮਰੇ ਕੀ ਦਿਖਦਾ ਉਹ ਦਿਖਦਾ, ਉਹਨਾਂ ਬਾਰੇ ਕੀ ਬੋਲਣਾ ਚਾਹੋਗੇ?
ਕਹਿੰਦੇ ਉਹੀ ਨਹੀਂ ਹੁੰਦੇ, ਕਹਿੰਦੇ ਆਰੀ ਨੂੰ ਇੱਕ ਪਾਸੇ ਦੰਦੇ ਲੋਕਾਂ ਦੇ ਤਾਂ ਦੋਨੇ ਪਾਸੇ ਹੁੰਦੇ ਨੇ, ਉਹ ਤਾਂ ਹੁੰਦਾ ਹੀ ਹੁੰਦਾ। ਅਗਲਿਆਂ ਦੀ ਇੰਨੀ ਪ੍ਰਾਪਰਟੀ ਆ, ਅਗਲਿਆਂ ਦਾ ਕੋਈ ਵਾਲੀ ਵਾਰਸ, ਉਹਨਾਂ ਨੂੰ ਕੋਈ ਸਾਂਭਣ ਵਾਲਾ ਨਹੀਂ।
ਬਿਲਕੁਲ,
ਇਨ ਕੇਸ ਉਹ ਕਿਸੇ ਨੂੰ ਅਡੋਪਟ ਵੀ ਕਰ ਲੈਣ ਸਿੱਧੂ ਮੂਸੇਵਾਲੇ ਦੇ ਫਾਦਰ, ਮਤਲਬ ਕੀ ਗਰੰਟੀ ਹੈ ਕਿ ਉਹਨਾਂ ਦੇ ਨਾਲ ਹੀ ਰਹੂ? ਆਪਣਾ ਖੂਨ ਤਾਂ ਆਪਣਾ ਖੂਨ ਹੀ ਹੁੰਦਾ ਨਾ। ਠੀਕ ਹੈ, ਉਹਨਾਂ ਨੇ ਡਿਸੀਜਨ ਉਹ ਸਹੀ ਲਿਆ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਫਾਦਰ ਨੇ ਇਸ ਗੱਲ ਨੂੰ ਲੈ ਕੇ ਕੋਈ ਪੁਸ਼ਟੀ ਨਹੀਂ ਕੀਤੀ, ਕਹਿੰਦੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਨੇ ਗੱਲ ਕਹੀ ਹੈ।
ਉਹਨਾਂ ਦੇ ਤਾਇਆ ਜੀ ਨੇ।
ਤੇ ਉੱਥੋਂ ਦੇ ਪਿੰਡ ਦੇ ਲੋਕ ਵੀ ਬੋਲ ਰਹੇ ਸੀਗੇ ਵੀ ਤੁਸੀਂ ਇੱਦਾਂ ਨਿੱਕੀ ਜਿਹੀ ਚੀਜ਼ ਨੂੰ ਤੁਸੀਂ ਇੰਨਾ ਕਿਵੇਂ ਚੱਕ ਕੇ ਚਲਾ ਸਕਦੇ ਹੋ। ਮੈਂ ਤੁਹਾਨੂੰ ਦੱਸਾਂ, ਨੈਸ਼ਨਲ ਮੀਡੀਆ ਤੱਕ ਨੇ ਖਬਰਾਂ ਕੀਤੀਆਂ ਨੇ।
ਅਸੀਂ ਕੋਸ਼ਿਸ਼ ਵੀ ਕੀਤੀ ਸੀ ਸਿੱਧੂ ਦੇ ਫਾਦਰ ਨਾਲ ਗੱਲ ਕਰਨ ਦੀ, ਲੇਕਿਨ ਕੁਛ ਕਾਰਨਾਂ ਕਰਕੇ ਨਹੀਂ ਹੋ ਸਕੀ ਉਹਨਾਂ ਨਾਲ।
ਪਰ ਮੈਂ ਕਹਿੰਦੀ ਹਾਂ ਵੀ ਠੀਕ ਹੈ, ਜੇ ਅਗਲਾ ਡਿਸੀਜਨ ਉਹਨਾਂ ਦਾ ਪਰਸਨਲ ਮੈਟਰ ਹੈ ਤੇ ਪਰਸਨਲ ਮੈਟਰ ਉਹਨਾਂ ਦਾ ਉਹਨਾਂ ਤੱਕ ਸੀਮਤ ਰਵੇ ਤਾਂ ਠੀਕ ਹੈ।
ਬਿਲਕੁਲ,
ਵੀ ਤੁਸੀਂ ਸੋਸ਼ਲ ਮੀਡੀਆ ਤੇ ਕੀ ਗੱਲਾਂ ਕਰ ਰਹੇ ਹੋ, ਮਤਲਬ ਉਹਨਾਂ ਤੇ ਵੀ ਇੰਪੈਕਟ ਇਸ ਗੱਲ ਦਾ ਪੈਂਦਾ ਜਦੋਂ ਇਹ ਗੱਲਾਂ ਹੁੰਦੀਆਂ ਨੇ। ਚਲੋ ਬੀਇੰਗ ਅ ਫੀਮੇਲ ਉਹ ਚਲੋ ਪ੍ਰੈਗਨੈਂਟ ਵੀ ਹੋਣਗੇ ਸਿੱਧੂ ਦੇ ਮਾਂ ਚਰਨ ਕੌਰ ਨਾ, ਤਾਂ ਫਿਰ ਉਹ ਪ੍ਰੈਗਨੈਂਸੀ ਤੇ ਵੀ ਇਫੈਕਟ ਪੈਂਦਾ ਜਦੋਂ ਇੱਦਾਂ ਦੀਆਂ ਚੀਜ਼ਾਂ ਨੈਗੇਟਿਵ ਹੋ ਕੇ ਉਹਨਾਂ ਤੱਕ ਪਹੁੰਚਦੀਆਂ ਨੇਗੀਆਂ। ਇਹ ਥੋੜ੍ਹਾ ਜਿਹਾ ਰੋਂਗ ਹੈ।
ਮੈਂ ਵੀ ਉਹੀ ਸੋਚਦਾ ਕਿ ਜਿਹੜੇ ਲੋਕ ਇਹ ਚੀਜ਼ਾਂ ਬੋਲਦੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਕਿਸ ਹਾਲਾਤਾਂ ਚੋਂ ਨਿਕਲ ਰਹੇ ਨੇ ਜਾਂ ਨਿਕਲ ਕੇ ਆਏ ਨੇ।
ਤੁਸੀਂ
ਉਹਨਾਂ ਨੂੰ ਨਹੀਂ ਜੀਅ ਕਰਦਾ ਵੀ ਅਸੀਂ ਵੀ ਆਪਣੀ ਜ਼ਿੰਦਗੀ ਅੱਗੇ ਦੇਖੀਏ, ਸਾਡੇ ਘਰੇ ਵੀ ਕੋਈ ਬੱਚਾ, ਸਾਡਾ ਐਡਾ ਮੁੰਡਾ ਜਿਹਦਾ ਦੁਨੀਆ 'ਚ ਪੂਰੀ 'ਚ ਨਾਮ ਸੀਗਾ, ਉਹ ਸਾਥੋਂ ਚਲਿਆ ਗਿਆ, ਉਹਨਾਂ ਦਾ ਉਹ ਕੀ ਬੀਤ ਰਹੀ ਆ ਉਹਨਾਂ 'ਤੇ।
ਤੁਸੀਂ ਇਹ ਦੇਖੋ ਵੀ ਐਡੀ ਸਿਚੁਏਸ਼ਨ 'ਚੋਂ ਫਿਰ ਵੀ ਬਾਹਰ ਨਿਕਲ ਕੇ ਉਹਨਾਂ ਦੀ ਆਸ ਦੀ ਕਿਰਨ ਜਾਗੀ ਆ, ਥੋੜ੍ਹਾ ਜਿਹਾ ਕੁਛ ਅੱਗੇ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ
ਅਸੀਂ ਸਪੋਰਟ ਕਰਨ ਦੀ ਬਜਾਏ ਨੈਗੇਟਿਵ ਚੀਜ਼ਾਂ ਕਰਾਂਗੇ ਤਾਂ ਬਹੁਤ ਰੋਂਗ ਆ ਇਹਨਾਂ ਚੀਜ਼ਾਂ ਦਾ, ਹੈ ਨਾ। ਇਹ ਚੀਜ਼ ਨਹੀਂ ਕਰਨੀ ਚਾਹੀਦੀ ਹੈਗੀ। ਠੀਕ ਆ, ਉਹਨਾਂ ਦਾ ਡਿਸੀਜਨ ਬਹੁਤ ਵਧੀਆ। IVF technology 2030 ਤੱਕ ਬਹੁਤ ਜ਼ਿਆਦਾ ਵੱਧ ਸਕਦੀ ਹੈ। 5 ਤੋਂ 6 ਲੱਖ ਜਿਹੜੇ ਇਹ ਟੈਕਨੀਕਸ ਜਿਹੜੀਆਂ ਨੇਗੀਆਂ, ਲੋਕ ਜਿਹੜੇ ਇਸ ਚੀਜ਼ ਨੂੰ ਇਸਤੇਮਾਲ ਕਰਨਗੇ, ਕਿਉਂਕਿ ਹੁਣ ਜੋ ਜੋ ਪ੍ਰੋਬਲਮਸ ਆ ਰਹੀਆਂ ਨੇ, ਪਹਿਲਾਂ ਪਤਾ ਕੀ ਹੁੰਦਾ ਸੀਗਾ, ਡਾਕਟਰ ਦੀ ਲੋੜ ਨਹੀਂ ਸੀ ਪੈਂਦੀ ਬੱਚਿਆਂ ਦਾ, ਤਾਂ ਦਾਈ ਪੈਦਾ ਕਰ ਦਿੰਦੇ ਹੁੰਦੇ ਸੀ ਘਰੇ ਬੁਲਾ ਕੇ, ਦਾਈ ਨੂੰ ਬੁਲਾ ਲੈਂਦੇ ਸੀਗੇ ਤੇ ਬੱਚਾ ਹੋ ਜਾਂਦਾ ਸੀ। ਤੇ ਹੁਣ ਅਸੀਂ ਡਾਕਟਰੀ ਟਰੀਟਮੈਂਟ ਸਾਰੇ ਕਰਵਾਉਣ ਲੱਗ ਗਏ, ਹੈ ਨਾ। ਤਾਂ ਬਹੁਤ ਸਾਰੀਆਂ ਕਹਿ ਸਕਦੇ ਹਾਂ ਵੀ ਪ੍ਰੈਗਨੈਂਸੀ ਕਨਸੀਵ ਕਰਨ 'ਚ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ ਤਾਂ ਉਹ ਬੰਦਾ IVF ਦੀ ਟੈਕਨੋਲੋਜੀ ਦਾ ਇਸਤੇਮਾਲ ਕਰਦਾ ਹੀ ਕਰਦਾ, ਤੇ ਜੋ ਠੀਕ ਵੀ ਹੈ ਮੇਰੇ ਖਿਆਲ ਦੇ ਵਿੱਚ, ਕੋਈ ਗਲਤ ਤਾਂ ਨਹੀਂ ਹੈਗਾ।
ਬਿਲਕੁਲ ਨੂਰ, ਤੇ ਇਹੀ ਹਿਸਾਬ ਆ ਸਾਡੇ ਮੈਡੀਕਲ ਦੇ ਵਿੱਚ। ਅੱਜ ਕੱਲ੍ਹ ਇਹ ਮੈਡੀਕਲ ਯੁੱਗ ਆ। ਅਸੀਂ ਜਿੱਥੇ ਜਿੱਥੇ ਅੱਗੇ ਵਧ ਰਹੇ ਹਾਂ, ਉੱਥੇ ਉੱਥੇ ਸਾਡੀ ਇਨਸਾਨੀਅਤ, ਸਾਡੀ ਖੁਦ ਦੀ ਸਿਹਤ ਪਿੱਛੇ ਚੱਲ ਰਹੀ ਆ। ਅਸੀਂ ਜ਼ਿਆਦਾਤਰ ਮੈਡੀਕਲ ਦੇ ਉੱਤੇ ਹੀ ਨਿਰਭਰ ਹੋ ਗਏ ਹਾਂ। ਸਾਡਾ ਸਿਰ ਦੁਖਦਾ, ਸਾਨੂੰ ਭੁੱਖ ਲੱਗਦੀ ਆ, ਸਿਰ ਤਾਂ ਦੁਖਦਾ, ਭੁੱਖ ਲੱਗਣ ਦੀਆਂ ਵੀ ਗੋਲੀਆਂ ਖਾਂਦੇ ਹਾਂ ਅਸੀਂ ਵੀ ਸਾਨੂੰ ਭੁੱਖ ਲੱਗ ਜੇ, ਸਾਨੂੰ ਨੀਂਦ ਨਹੀਂ ਆਉਂਦੀ, ਸਾਨੂੰ ਡਿਪਰੈਸ਼ਨ ਹੋ ਗਿਆ।
ਨੀਂਦ ਨਹੀਂ ਆਉਂਦੀ ਕਹਿੰਦੇ, ਨੀਂਦ ਆਉਣ ਦੀਆਂ ਗੋਲੀਆਂ, ਡਿਪਰੈਸ਼ਨ ਹੋ ਗਿਆ।
ਇਹ ਸਾਰਾ ਕਿਸੇ ਕੰਮ ਕਰਕੇ ਨਹੀਂ, ਇਹ ਤੁਹਾਡੇ ਆਪ ਦੇ ਕਰਕੇ, ਤੁਹਾਡੇ ਰਹਿਣ ਸਹਿਣ, ਤੁਹਾਡੇ ਖਾਣ ਪੀਣ ਜਾਂ ਤੁਹਾਡੀ ਮੈਡੀਕਲ ਉੱਤੇ ਨਿਰਭਰ ਹੋਣ ਕਰਕੇ। ਮੈਡੀਕਲ ਮਾੜਾ ਨਹੀਂ, ਪਰ ਕਹਿੰਦੇ ਆ ਨਾ ਕੋਈ ਵੀ ਚੀਜ਼ ਜ਼ਿਆਦਾ ਯੂਜ਼ ਮਾੜੀ ਹੁੰਦੀ ਹੈ। ਰੋਟੀ ਵੀ ਅਸੀਂ ਵੱਧ ਖਾ ਲਈ, ਉਹ ਵੀ ਸਾਡੇ 'ਤੇ ਬੁਰਾ ਅਸਰ ਕਰਦੀ ਹੈ। ਤੇ ਇਹ ਸੀਗਾ ਸਾਡਾ ਅੱਜ ਦਾ ਟੌਪਿਕ। ਐਦਾਂ ਦੇ ਹੋਰ ਟੌਪਿਕ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਉਦੋਂ ਲਈ ਧੰਨਵਾਦ।